ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਦਹਿਸ਼ਤ ਭਰਿਆ ਕਹਿਰ ਲਗਾਤਾਰ ਜਾਰੀ ਹੈ। ਬੇਖੌਫ ਚੋਰ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਬਿਨਾਂ ਕਿਸੇ ਡਰ ਤੇ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸ਼ਹਿਰ ਦੇ ਸ਼ਾਮ ਨਗਰ ਸਥਿਤ ਸ਼ਿਵਪੁਰੀ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਰਾਤ ਦੇ ਸਮੇਂ ਚਿਕਨ ਦੀਆਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਇਹ ਪੂਰੀ ਵਾਰਦਾਤ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਚੋਰਾਂ ਨੂੰ ਗੱਲੇ ਲੈ ਕੇ ਬਾਹਰ ਨਿਕਲਦੇ ਹੋਏ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਚੋਰੀ ਦੇ ਸ਼ਿਕਾਰ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਹੋਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਜਾਣਕਾਰੀ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਅਜਿਹੇ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ। ਦੁਕਾਨਦਾਰਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਚੋਰਾਂ ਤੇ ਨੱਥ ਨਾ ਪਾਈ ਗਈ ਤਾਂ ਇਲਾਕੇ ਦੇ ਵਪਾਰੀ ਅਸੁਰੱਖਿਅਤ ਮਹਿਸੂਸ ਕਰਨ ਲੱਗਣਗੇ। ਫਿਲਹਾਲ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਆਪਣਾ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ ਕੁਮਾਰ ਜੀ, ਕਿੱਥੇ ਰਹਿੰਦੇ ਆਪਾਂ?
ਮੈਂ ਇੱਕ ਰਹਿੰਦਾ ਗੋਬਿੰਦਪੁਰੇ ਆ ਜੀ, ਦੁਕਾਨ ਮੇਰੀ ਹੈਗੀ ਪੀਪਾ ਰੰਗੀ ਸ਼ਾਮ ਨਗਰ 'ਚ, ਸੱਤ ਨੰਬਰ ਗਲੀ 'ਚ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਵੇਰੇ ਖੜ੍ਹੇ ਹਾਂ ਇੱਥੇ ਆਪਣੀ ਦੁਕਾਨ ਦੇ ਬਾਹਰ?
ਇਹ ਮੈਂ ਘਰੇ ਸੁੱਤਾ ਪਿਆ ਜੀ, ਮੈਨੂੰ ਕਾਲ ਆਈ ਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਦੇ ਸ਼ਟਰ ਦੇ ਜਿੰਦੇ ਟੁੱਟੇ ਪਏ ਆ, ਅਤੇ ਅੰਦਰ ਆ ਕੇ ਦੇਖਿਆ ਚੋਰੀ ਹੋਈ ਹੈ ਜੀ। ਦੋ ਦੁਕਾਨਾਂ ਦੀ ਹੋਈ ਹੈ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਵੀ ਬਾਰਾਂ ਤੇਰਾਂ ਹਜ਼ਾਰ ਰੁਪਇਆ ਨੁਕਸਾਨ ਹੋਇਆ ਮੇਰੀ ਦੁਕਾਨ ਦਾ, ਬਾਕੀ ਉਹਦੀ ਦੁਕਾਨ ਦਾ ਦੇਖਣਾ ਪੈਣਾ ਜੀ ਇੱਕ ਵਾਰੀ ਅੰਦਰ।
ਦੁਕਾਨ ਕਿਹੜੀ ਹੈ ਜੀ ਆਪਣੀ?
ਮੇਰੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ, ਦੂਸਰੀ ਦੁਕਾਨ ਕਿਹੜੀ ਹੈ?
ਦੂਜੀ ਵੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ ਚਿਕਨ ਦੀ ਦੁਕਾਨਾਂ 'ਤੇ ਹੋਈ ਹੈ?
ਹਾਂਜੀ, ਦੋਨੇ ਚਿਕਨ ਦੀਆਂ ਦੁਕਾਨਾਂ 'ਤੇ ਚੋਰੀ ਹੋਈ ਹੈ।
ਦੂਸਰੀ ਦੂਸਰੀ ਦੁਕਾਨ 'ਤੇ ਕਿੰਨਾ ਕੁ ਹੋ ਗਿਆ ਨੁਕਸਾਨ?
ਉਹ
ਹੈਂ?
ਉਹ ਸਾਢੇ ਨੌ ਹਜ਼ਾਰ ਰੁਪਈਏ ਕਹਿੰਦੇ ਪਏ ਸੀ ਜੀ।
ਉੱਥੇ?
ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੋਇਆ ਜੀ।
ਪੁਲਿਸ ਆਈ ਆ?
ਹਜੇ ਨਹੀਂ ਆਈ।
ਅਤੇ ਕੋਈ ਸੀ ਸੀ ਟੀ ਕੈਮਰੇ ਕੈਮਰਿਆਂ ਦੇ ਵਿੱਚ ਇੱਥੇ ਹੈਗੇ ਆਪਣੇ ਕੋਲ?
ਉਹ ਉਹ ਛਾਣਬੀਣ ਕਰਦੇ ਪਏ ਆ, ਉਹ ਦੇਖਦੇ ਆ ਫਿਰ।
ਨਹੀਂ, ਕੈਮਰਿਆਂ 'ਚ ਹੈਗੇ, ਆਏ ਆ ਬੰਦੇ ਕੋਈ?
ਨਹੀਂ, ਹਜੇ ਆਏ ਆ ਜਾਣੇ, ਚੈੱਕ ਕਰਦੇ ਪਏ ਕੈਮਰੇ।
ਚੈੱਕ ਚੈੱਕ ਕਰਦੇ ਪਏ, ਚੈੱਕ ਕਰਦੇ ਪਏ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਹੈ ਜੀ, ਹੁਣ ਸੁਧਾਰ ਚਾਹੀਦਾ ਇੱਥੇ, ਦੇਖ ਲਓ ਜੀ।
ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਦਹਿਸ਼ਤ ਭਰਿਆ ਕਹਿਰ ਲਗਾਤਾਰ ਜਾਰੀ ਹੈ। ਬੇਖੌਫ ਚੋਰ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਬਿਨਾਂ ਕਿਸੇ ਡਰ ਤੇ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸ਼ਹਿਰ ਦੇ ਸ਼ਾਮ ਨਗਰ ਸਥਿਤ ਸ਼ਿਵਪੁਰੀ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਰਾਤ ਦੇ ਸਮੇਂ ਚਿਕਨ ਦੀਆਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਇਹ ਪੂਰੀ ਵਾਰਦਾਤ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਚੋਰਾਂ ਨੂੰ ਗੱਲੇ ਲੈ ਕੇ ਬਾਹਰ ਨਿਕਲਦੇ ਹੋਏ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ।
ਚੋਰੀ ਦੇ ਸ਼ਿਕਾਰ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਉਨ੍ਹਾਂ ਦੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਹੋਈ ਹੈ। ਉਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਜਾਣਕਾਰੀ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਅਜਿਹੇ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ। ਦੁਕਾਨਦਾਰਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਚੋਰਾਂ ਤੇ ਨੱਥ ਨਾ ਪਾਈ ਗਈ ਤਾਂ ਇਲਾਕੇ ਦੇ ਵਪਾਰੀ ਅਸੁਰੱਖਿਅਤ ਮਹਿਸੂਸ ਕਰਨ ਲੱਗਣਗੇ। ਫਿਲਹਾਲ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਆਪਣਾ ਰਵੀ ਕੁਮਾਰ ਜੀ, ਕਿੱਥੇ ਰਹਿੰਦੇ ਆਪਾਂ?
ਮੇਰਾ ਨਾਮ ਰਵੀ ਕੁਮਾਰ ਹੈ ਜੀ। ਮੈਂ ਇੱਕ ਰਹਿੰਦਾ ਗੋਬਿੰਦਪੁਰੇ ਆ ਜੀ, ਦੁਕਾਨ ਮੇਰੀ ਹੈਗੀ ਪੀਪਾ ਰੰਗੀ ਸ਼ਾਮ ਨਗਰ 'ਚ, ਸੱਤ ਨੰਬਰ ਗਲੀ 'ਚ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਵੇਰੇ ਖੜ੍ਹੇ ਹਾਂ ਇੱਥੇ ਆਪਣੀ ਦੁਕਾਨ ਦੇ ਬਾਹਰ?
ਇਹ ਮੈਂ ਘਰੇ ਸੁੱਤਾ ਪਿਆ ਜੀ, ਮੈਨੂੰ ਕਾਲ ਆਈ ਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਦੇ ਸ਼ਟਰ ਦੇ ਜਿੰਦੇ ਟੁੱਟੇ ਪਏ ਆ ਅਤੇ ਅੰਦਰ ਆ ਕੇ ਦੇਖਿਆ ਚੋਰੀ ਹੋਈ ਹੈ ਜੀ। ਦੋ ਦੁਕਾਨਾਂ ਦੀ ਹੋਈ ਹੈ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਵੀ ਬਾਰਾਂ ਤੇਰਾਂ ਹਜ਼ਾਰ ਰੁਪਇਆ ਨੁਕਸਾਨ ਹੋਇਆ ਮੇਰੀ ਦੁਕਾਨ ਦਾ, ਬਾਕੀ ਉਹਦੀ ਦੁਕਾਨ ਦਾ ਦੇਖਣਾ ਪੈਣਾ ਜੀ ਇੱਕ ਵਾਰੀ ਅੰਦਰ।
ਦੁਕਾਨ ਕਿਹੜੀ ਹੈ ਜੀ ਆਪਣੀ?
ਮੇਰੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ, ਦੂਸਰੀ ਦੁਕਾਨ ਕਿਹੜੀ ਹੈ?
ਦੂਜੀ ਵੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ ਚਿਕਨ ਦੀ ਦੁਕਾਨਾਂ 'ਤੇ ਹੋਈ ਹੈ?
ਹਾਂਜੀ, ਦੋਨੇ ਚਿਕਨ ਦੀਆਂ ਦੁਕਾਨਾਂ 'ਤੇ ਚੋਰੀ ਹੋਈ ਹੈ।
ਦੂਸਰੀ ਦੂਸਰੀ ਦੁਕਾਨ 'ਤੇ ਕਿੰਨਾ ਕੁ ਹੋ ਗਿਆ ਨੁਕਸਾਨ?
ਉਹ
ਹੈਂ?
ਉਹ ਸਾਢੇ ਨੌ ਹਜ਼ਾਰ ਰੁਪਈਏ ਕਹਿੰਦੇ ਪਏ ਸੀ ਜੀ।
ਉੱਥੇ
ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੋਇਆ ਜੀ।
ਪੁਲਿਸ ਆਈ ਆ?
ਹਜੇ ਨਹੀਂ ਆਈ।
ਅਤੇ ਕੋਈ ਸੀ ਸੀ ਟੀ ਕੈਮਰੇ ਕੈਮਰਿਆਂ ਦੇ ਵਿੱਚ ਇੱਥੇ ਹੈਗੇ ਆਪਣੇ ਕੋਲ?
ਉਹ ਉਹ ਛਾਣਬੀਣ ਕਰਦੇ ਪਏ ਆ, ਉਹ ਦੇਖਦੇ ਆ ਫਿਰ।
ਨਹੀਂ, ਕੈਮਰਿਆਂ 'ਚ ਹੈਗੇ ਆਏ ਆ ਬੰਦੇ ਕੋਈ?
ਨਹੀਂ, ਹਜੇ ਆਏ ਆ ਜਾਣੇ, ਚੈੱਕ ਕਰਦੇ ਪਏ ਕੈਮਰੇ।
ਚੈੱਕ ਚੈੱਕ ਕਰਦੇ ਪਏ, ਚੈੱਕ ਕਰਦੇ ਪਏ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਹੈ ਜੀ, ਹੁਣ ਸੁਧਾਰ ਚਾਹੀਦਾ ਇੱਥੇ, ਦੇਖ ਲਓ ਜੀ।